ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਇੱਥੇ ਸਵੇਰ ਦੀ ਸ਼ੁਰੂਆਤ ਹੋ ਗਈ ਸੀ ਤੇ ਬਸ ਮੈਂ ਇੱਥੇ ਨਾ ਨਹਾ ਕੇ ਆ ਗਈ ਸੀ, ਕਿਉਂਕਿ ਮੈਂ ਅੱਜ ਰੱਖਿਆ ਵਰਤ ਸ਼ਿਵਰਾਤਰੀ ਦਾ। ਤੇ ਕਈ ਵੀਰ ਭੈਣ ਹਨਾ ਰੱਖਦੇ ਹੋਣਗੇ, ਉਹਨਾਂ ਨੂੰ ਪਤਾ ਹੀ ਹੋਊਗਾ ਵੀ ਇਹ ਸਾਉਣ ਦੀ ਸ਼ਿਵਰਾਤਰੀ ਹੈ। ਇੱਕ ਫੱਗਣ 'ਚ ਹੁੰਦੀ ਹੁੰਦੀ ਹੈ, ਮਾਰਚ ਅਪ੍ਰੈਲ 'ਚ, ਤੇ ਇੱਕ ਇਹ ਸਾਉਣ ਦੀ ਹੁੰਦੀ ਹੈ। ਤੇ ਬਸ ਫਿਰ ਮੈਂ ਨਾ ਇੱਥੇ ਨਹਾ ਨੂਹ ਕੇ ਆ ਗਈ ਸੀ ਪਹਿਲਾਂ, ਸਾਰਿਆਂ ਤੋਂ ਪਹਿਲਾਂ ਨਹਾਤੀ, ਫਿਰ ਮੈਂ ਪਾਣੀ ਭਰਿਆ ਤੇ ਫਿਰ ਮੈਂ ਸੁਨੇਹਾ ਨੂੰ ਉਠਾਇਆ, ਮੈਂ ਕਿਹਾ ਉੱਠ ਖੜ੍ਹ। ਤੇ ਬਸ ਫਿਰ ਮੈਂ ਇੱਥੇ ਨਾ ਕੱਚੀ ਲੱਸੀ ਬਣਾ ਕੇ ਰੱਖ ਲਈ ਸੀ ਦੋ ਡੋਲੂਆਂ 'ਚ, ਤੇ ਦੋ 'ਚ ਤਾਂ ਰੱਖੀ ਸੀ ਕਿਉਂਕਿ ਸੁਨੇਹਾ ਨੇ ਵੀ ਵਰਤ ਰੱਖਣਾ, ਇਹ ਕਹਿੰਦੇ ਮੈਂ ਵੀ ਰੱਖਣਾ, ਉਹ ਤਾਂ ਬਿਮਾਰ ਸੀ ਤੇ ਮੈਂ ਕਿਹਾ ਸੀ ਵੀ ਰਹਿਣ ਦੇ, ਕਹਿੰਦੀ ਨਹੀਂ ਮੈਂ ਰੱਖਣਾ, ਮੈਂ ਕਿਹਾ ਚੱਲ ਤੇਰੀ ਮਰਜ਼ੀ ਹੈ। ਤੇ ਬਸ ਫਿਰ ਮੈਂ ਸਿਰ ਧੋਤਾ ਸੀ, ਇਸ ਕਰਕੇ ਮੈਂ ਤੌਲੀਏ ਨਾਲ ਬੰਨੇ ਹੋਏ ਸੀ ਵਾਲ ਆਪਦੇ। ਤੇ ਬਸ ਫਿਰ ਮੈਂ ਇੱਥੇ ਲੱਗ ਗਈ ਸੀ ਚਾਹ ਧਰਨ। ਪਹਿਲਾਂ ਮੈਂ ਪਾਣੀ ਭਰਿਆ, ਪਾਣੀ ਭਰ ਕੇ ਤੇ ਫਿਰ ਮੈਂ ਮੋਟਰ ਛੱਡੀ ਸੀ ਕਿਉਂਕਿ ਨਹਾਤੀ ਸੀ, ਫਿਰ ਮੈਂ ਪਾਣੀ ਵੀ ਭਰ ਹੀ ਲਿਆ, ਮੈਂ ਕਿਹਾ ਚੱਲ ਭਰ ਲੈਂਦੇ। ਤੇ ਬਾਹਰ ਹਨੇਰਾ ਹਜੇ, ਤੇ ਉਹ ਸਾਹਮਣੇ ਬਾਰੀ ਵਿੱਚ ਦੀ ਤੁਹਾਨੂੰ ਲਾਈਟ ਦਿਖਦੀ ਹੈ, ਉਹ ਵਾਸ਼ਰੂਮ ਦੇ ਮੂਹਰੇ ਜਿਹੜੇ ਬੱਲਬ ਲੱਗੇ ਉਹਨਾਂ ਦੀ ਹੈ। ਸੁਨੇਹਾ ਨਹਾਉਣ ਗਈ ਹੋਈ ਸੀ। ਤੇ ਬਸ ਫਿਰ ਮੈਂ ਇੱਥੇ ਚਾਹ ਧਰ ਲਈ ਸੀ ਤੇ ਇੱਧਰ ਫਿਰ ਮੈਂ ਬਰਫ਼ ਪਾ ਦੂੰਗੀ ਕੈਂਪਰ ਦੇ ਵਿੱਚ, ਇੱਕ ਡੋਂਗਾ ਹੀ ਪਾਇਆ ਸੀ ਅੱਜ ਮੈਂ, ਤੇ ਕਿਉਂਕਿ ਹੈ ਨਾ ਠੰਡ ਹੈਗੀ ਹੈ, ਮੌਸਮ ਥੋੜ੍ਹਾ ਜਿਹਾ ਠੰਡਾ ਹੋਇਆ ਸੀ, ਬਾਹਲਾ ਠੰਡਾ ਪੀਤਾ ਨਹੀਂ ਜਾਂਦਾ। ਤੇ ਇੱਥੇ ਚਾਹ ਪੱਤੀ ਵੀ ਮੁੱਕ ਗਈ ਸੀ ਡੱਬੇ 'ਚ, ਫਿਰ ਮੈਂ ਚਾਹ ਪੱਤੀ ਵੀ ਪੈਕਟ ਕੱਢਿਆ ਡੱਬੇ ਦੇ ਵਿੱਚੋਂ, ਤੇ ਫਿਰ ਮੈਂ ਹੈ ਨਾ ਪਹਿਲਾਂ ਚਾਹ 'ਚ ਪਾਤੀ, ਮੈਂ ਕਿਹਾ ਚਾਹ ਉਬਲ ਜੂਗੀ ਨਹੀਂ ਤਾਂ, ਤੇ ਫਿਰ ਮੈਂ ਡੱਬੇ ਦੇ ਵਿੱਚ ਪਾਈ ਚਾਹ ਪੱਤੀ। ਤੇ ਇੱਥੇ ਫਿਰ ਮੈਂ ਲੱਗੀ ਸੀ ਚਾਹ, ਮੈਂ ਬਣਾ ਲਈ ਸੀ ਚਾਹ, ਗਲਾਸਾਂ ਦੇ ਵਿੱਚ ਪਾਤੀ ਸੀ। ਤੇ ਇੱਧਰ ਫਿਰ ਮੈਂ ਲੱਗ ਗਈ ਸੀ ਮੰਦਰ ਜਾਣ ਦੀ ਤਿਆਰੀ ਕਰਨ ਤੇ ਸਮਾਨ ਪਾਉਣ, ਮੈਂ ਕਿਹਾ ਵੀ ਕੋਈ ਚੀਜ਼ ਨਾ ਰਹਿ ਜੇ। ਤੇ ਬਸ ਫਿਰ ਮੈਂ ਨਾ ਦੋ ਪਹਿਲਾਂ ਦੋ ਥਾਲੀਆਂ ਦੇ ਵਿੱਚ ਪਾਉਣ ਲੱਗੀ ਸੀ ਸਮਾਨ, ਤੇ ਮੈਂ ਕਿਹਾ ਥਾਲੀਆਂ ਲੈ ਜਾਂਗੇ, ਫਿਰ ਮੈਂ ਕਿਹਾ ਥਾਲੀਆਂ ਨਹੀਂ ਰਹਿਣ ਦਿੰਦੇ, ਵੀ ਡੱਬੇ ਦੇ ਵਿੱਚ ਹੀ ਪਾ ਲੈਂਦੇ ਦੋ 'ਚ। ਤੇ ਕੌਲੀਆਂ ਦੇ ਵਿੱਚ ਅਸੀਂ ਸਮਾਨ ਪਾ ਲਿਆ ਸੀ ਸਾਰਾ ਦੋ 'ਚ, ਕਿਉਂਕਿ ਸੁਨੇਹਾ ਨੇ ਵੀ ਵਰਤ ਰੱਖਿਆ, ਫਿਰ ਅੱਡ ਅੱਡ ਲੈ ਕੇ ਗਏ ਸੀ ਅਸੀਂ, ਆਪਦਾ ਅੱਡ ਹੀ ਜਲ ਲੈ ਕੇ ਗਈ ਸੀ ਮੈਂ, ਤੇ ਅੱਡ ਹੀ ਆਪਦੇ ਫਰੂਟ ਅੱਡ ਸਾਰਾ ਹੈ ਨਾ, ਫੁੱਲ ਵਗੈਰਾ।
ਲੌਂਗ, ਇਲਾਇਚੀਆਂ, ਕਾਲੀਆਂ ਮਿਰਚਾਂ ਅਤੇ ਹੈ ਨਾ ਫੁੱਲ ਦੀ ਘਿਓ ਦੇ ਦੀਵਾ ਅਤੇ ਫਲ ਅਤੇ ਖੰਮਣੀ ਅਤੇ ਪੈਸੇ, ਚੌਲ ਹੈ ਨਾ, ਜਿਹੜੇ ਸਾਬਤ ਚੌਲ ਹੁੰਦੇ ਆ ਉਹ, ਅਤੇ ਬਾਕੀ ਤਿਲ ਕਾਲੇ, ਅਤੇ ਬਸ ਇਹੀ ਸਮਾਨ ਸੀ। ਅਤੇ ਮੈਂ ਜਿੰਨੇ ਜਿਹੜਾ ਜਿਹੜਾ ਮੇਰੇ ਕੋਲ ਹੈਗਾ ਸੀ ਮੈਂ ਉਹੀ ਉਹੀ ਪਾ ਲਿਆ। ਅਤੇ ਆਹ ਦੇਖੋ ਜੀ ਹੈ ਨਾ, ਫਲ ਲੈ ਲਏ ਸੀ ਅਤੇ ਪੈਸੇ ਲੈ ਲਏ ਸੀ ਮੈਂ, ਅਤੇ ਖੰਮਣੀ ਲੈ ਲਈ, ਇਲਾਇਚੀਆਂ ਲੈ ਲਈਆਂ, ਲੌਂਗ ਲੈ ਲਏ, ਕਾਲੀਆਂ ਮਿਰਚਾਂ ਲੈ ਲਈਆਂ, ਕਾਲੇ ਤਿਲ ਲੈ ਲਏ ਅਤੇ ਚੌਲ ਲੈ ਲਏ ਸੀ, ਸਾਰਾ ਸਮਾਨ ਲੈ ਲਿਆ। ਅਤੇ ਬਸ ਫਿਰ ਮੈਂ ਇਹਨਾਂ ਨੂੰ ਹੈ ਨਾ ਸੈੱਟ ਕਰਕੇ ਰੱਖ ਦੂੰਗੀ। ਅਤੇ ਪਹਿਲਾਂ ਮੈਂ ਡੱਬੇ ਦੇ ਵਿੱਚ ਫਲ ਪਾਤੇ ਸੀ, ਫਿਰ ਮੈਂ ਨਾ ਡੱਬੇ ਦੇ ਵਿੱਚੋਂ ਕੱਢ ਦੂੰਗੀ ਫਲ। ਇਹ ਨਾ ਫਰਿੱਜ ਦੇ ਵਿੱਚ ਰੱਖੇ ਸੀ ਅਤੇ ਗਿੱਲੇ ਜਿਹੇ ਹੋਏ ਪਏ ਸੀ, ਅਤੇ ਫਿਰ ਮੈਂ ਕਿਹਾ ਵੀ ਲਿਫਾਫੇ 'ਚ ਠੀਕ ਹੈ, ਲਿਫਾਫੇ 'ਚ ਪਾ ਲੈਂਦੇ ਹਾਂ। ਅਤੇ ਫਿਰ ਮੈਂ ਲਿਫਾਫੇ ਦੇ ਵਿੱਚ ਕੱਢਤੇ ਸੀ ਸਾਡੇ ਦੋਨਾਂ ਦੇ ਫਲ। ਅਤੇ ਬਸ ਫਿਰ ਮੈਂ ਸੈੱਟ ਕਰ ਰਹੀ ਸੀ ਸਾਰਾ ਸਮਾਨ, ਜਿਵੇਂ ਸੈਟਿੰਗ ਹੁੰਦੀ ਸੀ ਸਮਾਨ ਦੀ ਉਵੇਂ। ਅਤੇ ਮੈਂ ਕਿਹਾ ਵੀ ਪਹਿਲਾਂ ਸੈੱਟ ਕਰਕੇ ਰੱਖਦਾ, ਫਿਰ ਹੀ ਚਾਹ ਪੀਊਂਗੀ। ਅਤੇ ਆਹ ਮੇਰੇ ਬਾਹਾਂ 'ਤੇ ਤੁਸੀਂ ਦੇਖ ਹੀ ਰਹੇ ਹੋ ਮੱਛਰ ਕਿੰਨਾ ਲੜਿਆ ਹੋਇਆ, ਅਤੇ ਮੱਛਰ ਇੰਨਾ ਨਾ ਬਹੁਤ ਜ਼ਿਆਦਾ, ਅਤੇ ਬਸ ਪੱਖੇ ਥੱਲੇ ਵੀ ਹੈ ਨਾ ਦੰਦੀਆਂ ਵੱਢੀ ਜਾਂਦਾ, ਇੰਨਾ ਜ਼ਿਆਦਾ ਹੈ ਨਾ। ਦੱਸਿਓ ਵੀ ਕਿੰਨਾ ਦੇ ਮੱਛਰ ਹੋਇਆ ਜ਼ਿਆਦਾ ਮੀਂਹ ਪੈਣ ਨਾਲ, ਸਾਡੇ ਤਾਂ ਬਹੁਤ ਹੋਇਆ। ਅਤੇ ਬਸ ਫਿਰ ਮੈਂ ਇੱਥੇ ਲੱਗ ਗਈ ਸੀ ਹੈ ਨਾ ਆਟਾ ਗੁੰਨਣਾ। ਆਟਾ ਊਂ ਤਾਂ ਪਿਆ ਸੀ ਕਿਉਂਕਿ ਰਿਸ਼ੂ ਰੋਟੀ ਖਾਣ ਵਾਲਾ ਸੀ ਇਕੱਲਾ, ਮੈਂ ਅਤੇ ਸੁਨੈਣ ਤਾਂ ਵਰਤ ਰੱਖਿਆ ਸੀ। ਮੈਂ ਨਾ ਦੀਵੇ ਬਣਾਉਣ ਵਾਸਤੇ ਆਟਾ ਗੁੰਨਿਆ ਸੀ, ਮੈਂ ਆਟੇ ਦੇ ਦੀਵੇ ਬਣਾ ਕੇ ਲੈ ਕੇ ਜਾਂਦੀ ਹਾਂ ਸੁੱਚੇ। ਅਤੇ ਬਸ ਫਿਰ ਮੈਂ ਨਾ ਥੋੜ੍ਹਾ ਜਿਹਾ ਆਟਾ ਗੁੰਨ ਲਿਆ ਸੀ ਦੋ ਤਿੰਨ ਦੀਵਿਆਂ ਦਾ, ਕਿਉਂਕਿ ਆਪਾਂ ਸ਼ਾਮ ਨੂੰ ਵੀ ਲਾਵਾਂਗੇ ਦੀਵੇ, ਸ਼ਿਵਰਾਤਰੀ ਹੈ ਨਾ, ਬੇਲ ਪੱਤਰ 'ਚ, ਬੇਲ ਪੱਤਰ ਦੇ ਦਰਖਤ ਦੇ ਹੇਠਾਂ ਬਾਹਰ 'ਚ ਅਤੇ ਸ਼ਿਵ ਜੀ ਦੇ ਮੂਹਰੇ ਹੈ ਨਾ ਸ਼ਿਵਲਿੰਗ ਕੋਲੇ, ਅਤੇ ਹੋਰ ਇੱਕ ਉੱਥੇ ਲਾਵਾਂਗੇ ਔਲੇ ਦੇ ਥੱਲੇ, ਅਤੇ ਚਾਰ ਪੰਜ ਦੀਵੇ ਲੱਗਦੇ ਉਹ ਸਾਰੇ ਲਾਵਾਂਗੇ ਆਪਾਂ। ਅਤੇ ਤਾਂ ਕਰਕੇ ਮੈਂ ਫਿਰ ਦੀਵੇ ਵਾਸਤੇ ਆਟਾ ਗੁੰਨੀ ਜਾਂਦੀ ਸੀ, ਅਤੇ ਉੱਧਰ ਹੈ ਨਾ ਦਿਨ ਥੋੜ੍ਹਾ ਥੋੜ੍ਹਾ ਚੜ੍ਹੀ ਜਾਂਦਾ ਸੀ। ਅਤੇ ਮੈਂ ਪੂਰੇ ਚਾਰ ਵਜੇ ਉੱਠੀ ਸੀ ਅੱਜ, ਅਤੇ ਕਿਉਂਕਿ ਵਰਤ ਰੱਖਣਾ ਸੀ, ਮੈਂ ਕਿਹਾ ਵੀ ਲੇਟ ਨਾ ਹੋ ਜਾਈਏ, ਕਿਉਂਕਿ ਇੱਕ ਤਾਂ ਬੱਦਲਵਾਈ ਹੁੰਦੀ ਹੈ ਨਾ, ਤੁਹਾਨੂੰ ਪਤਾ ਹੀ ਹੈ ਵੀ ਮੀਂਹ ਕਣੀ ਦੀ ਰੁੱਤ ਹੈ, ਮੀਂਹ ਵੀ ਆ ਜਾਂਦਾ ਅਤੇ ਕਈ ਵਾਰ ਫਿਰ ਮੰਦਰ ਸਾਡਾ ਦੂਰ ਆ ਅਤੇ ਮੰਦਰ ਫਿਰ ਜਾਂਦੇ ਟਾਈਮ ਲੱਗ ਜਾਂਦਾ, ਕਿਉਂਕਿ ਚਿੱਕੜ ਵੀ ਬਹੁਤ ਹੋਇਆ ਪਿਆ ਸੀ ਬਾਹਰ ਗਲੀ ਦੇ ਵਿੱਚ, ਸੜਕ 'ਚ, ਅਤੇ ਹੈ ਨਾ ਫਿਰ ਤਾਂ ਕਰਕੇ ਮੈਨੂੰ ਆਏਂ ਸੀ, ਮੈਂ ਕਿਹਾ ਚੱਲ ਫਟਾਫਟ ਆਪਦਾ ਨਹਾ ਧੋ ਕੇ ਵੀ ਮੰਦਰ ਜਾ ਆਈਏ।
ਤੇ ਬਸ
ਬਸ ਫਿਰ ਮੈਂ ਦੀਵੇ ਮੈਂ ਇੱਥੇ ਬਣਾ ਲੂੰਗੀ ਆਟੇ ਦੇ ਆਪਦੇ, ਅਤੇ ਦੀਵੇ ਬਣਾ ਕੇ ਅਤੇ ਇੱਕ ਮੈਂ ਆਪਦਾ ਬਣਾ ਲੂੰਗੀ, ਇੱਕ ਸੁਨੇਹਾ ਦਾ ਬਣਾ ਲੂੰਗੀ, ਦੋ ਦੀਵੇ ਬਣਾਉਂਗੀ। ਅਤੇ ਫਿਰ ਮੈਂ ਧੂਪ ਬੱਤੀ ਆਪਦੀ ਵੱਟ ਕੇ ਰੱਖ ਦੂੰਗੀ, ਸਾਰਾ ਕੁਛ ਮੈਂ ਯਾਨੀ ਕਿ ਤਿਆਰ ਕਰਕੇ ਆਪਦਾ ਰੱਖ ਦੂੰਗੀ ਹੈ ਨਾ, ਵੀ ਐਂ ਸੀ ਮੈਨੂੰ ਵੀ ਸਾਰਾ ਸਮਾਨ ਮੈਂ ਤਿਆਰ ਕਰਦਾ, ਕੋਈ ਚੀਜ਼ ਬਾਅਦ 'ਚ ਰਹਿ ਨਾ ਜਾਵੇ, ਵੀ ਚਾਹ ਪਾਣੀ ਤਾਂ ਆਪਾਂ ਬਾਅਦ 'ਚ ਪੀ ਲਾਂਗੇ ਹੈ ਨਾ, ਪਹਿਲਾਂ ਮੈਂ ਆਪਦੀ ਪੂਜਾ ਦੀ ਤਿਆਰੀ ਕਰ ਲਾਂ। ਅਤੇ ਬਸ ਫਿਰ ਮੈਂ ਇੱਥੇ ਲੱਗ ਗਈ ਸੀ ਹੈ ਨਾ ਧੂਫ ਵੱਟਣ, ਕਿਉਂਕਿ ਅਸੀਂ ਧੂਫ ਚਾ ਤਿੰਨ ਚਾਰ ਜਗ੍ਹਾ 'ਤੇ ਲਾਉਂਦੇ ਹਾਂ, ਸ਼ਿਵ ਸ਼ੰਕਰ ਦੇ, ਭੋਲੇਨਾਥ ਦੇ ਅਤੇ ਮਾਤਾ ਦੇ, ਕਾਲੀ ਮਾਤਾ ਦੇ ਮੰਦਰ 'ਚ ਅਤੇ ਰਾਧਾ ਕ੍ਰਿਸ਼ਨ ਦੇ ਅਤੇ ਦੁਰਗਾ ਮਾਤਾ ਦੇ। ਅਤੇ ਫਿਰ ਅੱਜ ਮੈਂ ਸੁਨੇਹਾ ਦੀ ਅੱਡ ਧੂਪ ਪੱਟੀ ਸੀ, ਕਿਉਂਕਿ ਸੁਨੇਹਾ ਨੇ ਵੀ ਵਰਤ ਰੱਖਿਆ ਸੀ, ਆਪਦੀ ਧੂਪ ਪੱਤੀ ਅੱਡ ਹੀ ਲੈ ਕੇ ਜਾਊਗੀ। ਅਤੇ ਕਿਉਂਕਿ ਥਾਲੀ ਅੱਡ ਅੱਡ ਅਤੇ ਅੱਡ ਅੱਡ ਹੀ ਹੈ ਨਾ ਦੀਵਾ ਬਣਿਆ, ਸਾਰਾ ਕੁਛ ਸਮਾਨ ਅੱਡ ਅੱਡ ਸੀ, ਤਾਂ ਕਰਕੇ ਫਿਰ ਮੈਂ ਸਾਰਾ ਫੁੱਲ ਹੈ ਨਾ ਮੈਂ ਰੱਖੀ ਜਾਂਦੀ ਸੀ, ਕਿਉਂਕਿ ਆਪਾਂ ਜਿਹੜੇ ਗੁਲਾਬੀ ਫੁੱਲ ਆ ਉਹ ਆਪਾਂ ਹੈ ਨਾ ਮਾਤਾ ਦੇ, ਦੇਵੀ ਮਾਤਾ ਜਿਹੜੀ ਕਾਲੀ ਮਾਤਾ, ਉਹਦੇ ਮੂਹਰੇ ਚੜਾਉਂਦੇ ਚਰਨਾਂ 'ਚ, ਅਤੇ ਚਿੱਟੇ ਫੁੱਲ ਮੈਂ ਸ਼ਿਵਲਿੰਗ 'ਤੇ ਚੜਾਉਂਦੀ ਹੁੰਦੀ, ਤਾਂ ਕਰਕੇ ਮੈਂ ਬਸ ਹੈ ਨਾ ਅੱਡ ਅੱਡ ਰੱਖੀ ਜਾਂਦੀ ਸੀ, ਮੈਂ ਕਿਹਾ ਮਿਕਸ ਨਾ ਹੋ ਜਾਣ। ਅਤੇ ਬਸ ਆਹ ਦੇਖੋ ਜੀ, ਤਿਆਰ ਹੋ ਗਈ ਬਸ ਥਾਲੀ ਅਤੇ ਆਹ ਸਮਾਨ ਤਿਆਰ ਹੋ ਗਿਆ ਅਤੇ ਫਲ ਵਗੈਰਾ ਮੈਂ ਉਹਦੇ 'ਚ ਪਾ ਲਏ ਸੀ ਲਿਫਾਫੇ 'ਚ, ਸਾਰਾ ਸਮਾਨ ਮੈਂ ਪਾ ਕੇ ਤਿਆਰ ਕਰ ਲਿਆ ਆਪਦਾ। ਅਤੇ ਆਹ ਲਿਫਾਫਾ ਚਿੱਟੀ ਜਿਹੜੀ ਪੁੜੀ ਜਿਹੀ, ਇਹਦੇ ਵਿੱਚ ਮੈਂ ਕਾਲੇ ਤਿਲ ਪਾ ਲਏ ਸੀ, ਕਿਉਂਕਿ ਪਾਉਣ ਪਹਿਲਾਂ ਚੀਜ਼ਾਂ ਦਿੱਤੀ ਚ ਹੋ ਜਾਂਦੀ। ਅਤੇ ਬਾਅਦ ਦੇ ਵਿੱਚ ਇੱਥੇ ਲੱਗ ਗਈ ਸੀ ਸੁਨੇਹਾ ਝਾੜੂ ਲਾਉਣ, ਅਤੇ ਸੁਨੇਹਾ ਨਹਾ ਲਈ ਸੀ, ਰਿਸ਼ੂ ਵੀ ਉੱਠ ਗਿਆ ਸੀ ਅਤੇ ਕਹਿੰਦੇ ਬਸ ਮੈਂ ਝਾੜੂ ਲਾਉਂਦਾ ਫਟਾਫਟ, ਅਤੇ ਰਿਸ਼ੂ ਨਹਾ ਕੇ ਆ ਗਿਆ ਸੀ। ਅਤੇ ਮੈਂ ਨਾ ਕਹੀ ਜਾਂਦੀ ਸੀ ਫਟਾਫਟ ਕਰ ਵੀ ਟਾਈਮ ਨਾ ਹੋ ਜੇ, ਅਤੇ ਕਹਿੰਦੀ ਬਸ ਮੈਂ ਤਿਆਰ ਹਾਂ ਵੀ ਹੈ ਨਾ ਝਾੜੂ ਲਾ ਦਾਂ, ਕਿਉਂਕਿ ਪੋਚੇ ਤਾਂ ਆਪਾਂ ਦੋ ਤਿੰਨ ਦਿਨ ਹੋ ਗਏ ਲਾਉਂਦੇ ਨਹੀਂ, ਕਿਉਂਕਿ ਮੀਂਹ ਕਣੀ ਦੇ ਰੁੱਤ ਆ, ਸਿਗ ਸਿਗ ਕਰੀ ਜਾਂਦਾ ਐਵੇਂ ਹੈ ਨਾ। ਅਤੇ ਫਿਰ ਮੈਂ ਕਿਹਾ ਵੀ ਨਹੀਂ, ਮੈਂ ਕਿਹਾ ਆਪਾਂ ਪੋਚੇ ਰਹਿਣ ਦਾਂਗੇ ਅਤੇ ਵੀ ਝਾੜੂ ਲਾ ਦੇ ਇਕੱਲਾ। ਅਤੇ ਮੈਂ ਤੋਂ ਨਾ ਗੁੱਤ ਬਟਨ ਮੰਗੀ ਜਾਂਦੀ ਸੀ, ਮੈਂ ਕਿਹਾ ਗੁੱਤ ਬਟਨ ਦੇ ਦੇ ਮੈਨੂੰ। ਅਤੇ ਮੈਂ ਬਾਲ ਧੋਤੇ ਸੀ, ਫਿਰ ਮੈਂ ਕਿਹਾ ਜੂੜਾ ਜਿਹਾ ਕਰਕੇ ਉੱਪਰ ਵੀ ਪਾ ਲੂੰਗੀ ਗੁੱਤ ਬਟਨ, ਕਿਉਂਕਿ ਦੂਜਾ ਕਲਿੱਪ ਰਿਸ਼ੂ ਨਹੀਂ ਛੱਡਦਾ, ਉਹ ਪੱਗ ਬੰਨ੍ਹਦਾ ਪੱਗ 'ਚ ਹੈ ਨਾ, ਫਿਰ ਆਪਦਾ ਸੈੱਟ ਕਰਦਾ, ਬੇਸ ਬਣਾਉਂਦਾ, ਪਤਾ ਨਹੀਂ ਕੀ ਕਰਦਾ ਹੁੰਦਾ। ਅਤੇ ਇਹਨੂੰ ਬਾਜ ਵੀ ਲਿਆ ਕੇ ਦਿੱਤੇ, ਬਾਜ ਇਹ ਗਮਾਇਆ ਹੁੰਦਾ, ਪਤਾ ਨਹੀਂ ਕਿੱਥੇ ਕਿਵੇਂ ਕਰਦਾ। ਅਤੇ ਬਸ ਫਿਰ ਮੈਂ ਆਪਦਾ ਹੈ ਨਾ ਰਬੜ ਬੈਂਡ ਹੀ ਪਾ ਲਿਆ ਸੀ ਅਤੇ ਇੱਥੇ ਸੁਨੇਹਾ ਝਾੜੂ ਲਾ ਦੂਗੀ ਦਵਾ ਦਵ। ਅਤੇ ਇੱਧਰ ਵੀ ਹੈ ਨਾ ਝਾੜੂ ਲਾ ਤਾ, ਪਤਾ ਨਹੀਂ ਇਹਨੇ ਲਾਉਣਾ ਲਾ ਤਾ ਸੀ ਸ਼ਾਇਦ, ਹਾਂ। ਅਤੇ ਬਾਕੀ ਇੱਥੇ ਬਾਹਰ ਵਿਹੜੇ 'ਚ ਲਾ ਦੂਗੀ, ਥੋੜ੍ਹਾ ਮੋਟੇ ਲਾਊਗੀ, ਕਿਉਂਕਿ ਅਸੀਂ ਜਾਣਾ ਮੰਦਰ। ਅਤੇ ਫਿਰ ਮੈਂ ਇਹਦੇ ਤਾਏ ਦੀ ਕੁੜੀ ਨੂੰ ਫੋਨ ਲਾਇਆ, ਮੈਂ ਕਿਹਾ ਵੀ ਤਿਆਰ ਹੋ ਜਾ। ਉਹ ਕਹਿੰਦੀ ਵੀ ਮੈਂ ਨਹਾਉਣ ਲੱਗੀ ਹਾਂ ਬਸ। ਮੈਂ ਕਿਹਾ ਚੱਲ ਠੀਕ ਆ ਵੀ ਅਸੀਂ ਤਾਂ ਤਿਆਰ ਹੀ ਹਾਂ। ਅਤੇ ਬਸ ਫਿਰ ਮੈਂ ਨਾ ਮੰਦਰ ਦੇ ਵਿੱਚ ਉੱਧਰ ਜਾ ਵੜੀ ਸੀ ਹੈ ਨਾ, ਕਮਰੇ ਦੇ ਵਿੱਚ ਮੰਦਰ 'ਚ। ਮੈਂ ਕਿਹਾ ਉਹ ਲੈ ਲਾਂ ਮੈਂ, ਕੋਈ ਸਮਾਨ ਤਾਂ ਨਹੀਂ ਰਹਿ ਗਿਆ ਵੀ ਦੇਖ ਲਾਂ, ਤਾਂ ਕਰਕੇ ਮੈਂ ਉੱਥੇ ਦੇਖੀ ਜਾਂਦੀ ਸੀ। ਅਤੇ ਬਸ ਫਿਰ ਮੈਂ ਹੈ ਨਾ, ਸੁਨੇਹਾ ਕਹਿੰਦੀ ਵਾ, ਮੈਂ ਮੈਂ ਕਿਹਾ ਤੂੰ ਇੱਥੇ ਕੂੜਾ ਇਕੱਠਾ ਕਰ ਦੇ, ਅਤੇ ਸੰਭਰੀ ਜਾਂਦੀ ਸੀ ਅਤੇ ਇੱਥੇ ਬਸ ਉਹਦੇ ਤਾਏ ਦੀ ਕੁੜੀ ਆ ਗਈ ਸੀ। ਫਿਰ ਅਸੀਂ ਮੰਦਰ ਵਗ ਗਈਆਂ ਸੀ ਉੱਥੇ ਛੱਡ ਕੇ। ਫਿਰ ਅਸੀਂ ਇੱਥੇ ਆ ਗਈਆਂ ਸੀ ਮੰਦਰੋਂ ਆ ਕੇ ਕਥਾ ਪੜ੍ਹਨ, ਕਿਉਂਕਿ ਨਾ ਮੰਦਰ ਦੇ ਵਿੱਚ ਟਾਈਮ ਲੱਗ ਜਾਂਦਾ ਕਥਾ ਪੜ੍ਹਨ, ਆਰਤੀ ਪੜ੍ਹਨ 'ਚ, ਅਤੇ ਉੱਥੇ ਫਿਰ ਭੀੜ ਵੀ ਹੋ ਜਾਂਦੀ, ਤਾਂ ਕਰਕੇ ਫਿਰ ਅਸੀਂ ਘਰੇ ਹੀ ਆਰਤੀ ਪੜ੍ਹੀ ਸੀ, ਘਰੇ ਹੀ ਕਥਾ ਪੜ੍ਹੀ ਸੀ ਸ਼ਿਵਰਾਤਰੀ ਦੀ। ਅਤੇ ਅਸੀਂ ਮੋਬਾਇਲ 'ਚ ਬਸ ਸਰਚ ਮਾਰ ਲਈ ਸੀ। ਹੁਣ ਮੇਰੇ ਕੋਲ ਬੁੱਕ ਹੈਗੀ ਆ ਅਤੇ ਪਰ ਉਹਦੇ ਵਿੱਚ ਨਾ ਸੋਮਵਾਰ ਦੀ ਕਥਾ ਹੈਗੀ ਹੈ, ਸ਼ਿਵਰਾਤਰੀ ਦੇ ਵਰਤ ਦੀ ਕਥਾ ਹੈ ਨਹੀਂ ਗੀ। ਅਤੇ ਫਿਰ ਮੈਂ ਬਸ ਮੈਂ ਕਿਹਾ ਸ਼ਿਵਰਾਤਰੀ ਦੇ ਤੋਂ ਹੀ ਪੜ੍ਹ ਲੈਂਦੇ। ਫਿਰ ਬਸ ਅਸੀਂ ਇੱਥੇ ਕਥਾ ਪੜ੍ਹਨ ਲੱਗ ਗਏ ਸੀ ਅਤੇ ਕਥਾ ਪੜ੍ਹ ਕੇ ਅਤੇ ਫਿਰ ਅਸੀਂ ਆਪਦੀ ਆਰਤੀ ਕਰਾਂਗੇ। ਅਤੇ ਜੀ ਅਸੀਂ ਆ ਗਏ ਮੰਦਰੋਂ, ਮੰਦਰੋਂ ਆ ਕੇ ਪੂਜਾ ਕਰ ਲਈ ਅਸੀਂ, ਜੋਤ ਬੱਤੀ ਲਾਤੀ ਅਤੇ ਅਸੀਂ ਰੱਖਿਆ ਅੱਜ ਸ਼ਿਵਰਾਤਰੀ ਦਾ ਵਰਤ। ਅਤੇ ਦੱਸਿਓ ਜੀ ਹੈ ਨਾ ਕਮੈਂਟ ਬਾਕਸ ਦੇ ਵਿੱਚ ਕਿਹਨੇ ਕਿਹਨੇ ਵਰਤ ਰੱਖਿਆ ਸ਼ਿਵਰਾਤਰੀ ਦਾ। ਅਤੇ ਅਸੀਂ ਸਾਉਣ ਦੇ ਸੋਮਵਾਰ ਤਾਂ ਰੱਖੇ ਨਹੀਂ, ਫਿਰ ਮੈਂ ਕਿਹਾ ਚੱਲ ਸ਼ਿਵਰਾਤਰੀ ਦਾ ਰੱਖ ਲੈਂਦੇ ਹਾਂ ਹੈ ਨਾ, ਅਤੇ ਵੀ ਚੱਲ ਕੋਈ ਨਾ ਕੋਈ ਹੈ ਨਾ ਜਿਹੜਾ ਚਾਰ ਸੋਮਵਾਰ ਦਾ ਫਲ ਆ ਉਹ ਸ਼ਿਵਰਾਤਰੀ ਦੇ ਕਹਿੰਦੇ ਹੁੰਦੇ ਵੀ ਮਿਲ ਜਾਂਦਾ ਫਲ ਸ਼ਿਵਰਾਤਰੀ ਦਾ ਵਰਤ ਰੱਖਣ ਨਾਲ। ਅਤੇ ਬਸ ਫਿਰ ਹੁਣ ਅਸੀਂ ਜੋਤ ਬੱਤੀ ਲਾ ਲਈ, ਹੁਣ ਅਸੀਂ ਪੀਣਾ ਅੱਗੇ ਚਾਹ, ਚਾਹ ਲਿਆਈ ਸੁਨੇਹਾ। ਅਤੇ ਬਾਹਰ ਦੇਖੋ ਜੀ ਮੌਸਮ ਹੈ ਨਾ ਮੀਂਹ ਦਾ ਫੇਰ ਹੋਇਆ ਪਿਆ, ਕੱਲ੍ਹ ਵਾਲਾ ਹਾਲ ਹੋ ਗਿਆ ਦੇਖੋ। ਅਤੇ ਥੋੜ੍ਹਾ ਜਿਹਾ ਤਾਂ ਪੈ ਵੀ ਗਿਆ ਮੀਂਹ, ਦੇਖੋ ਜੀ ਗਿੱਲਾ ਹੋਇਆ ਪਿਆ ਥਾਂ, ਤੁਹਾਨੂੰ ਦਿਖਦਾ ਹੋਊਗਾ। ਅਤੇ ਹਾਲ ਹੋਇਆ ਪਿਆ ਜੀ ਮੀਂਹ ਨਾਲ ਹੈ ਨਾ। ਕੱਲ੍ਹ ਹਜੇ ਛੇ ਘੰਟੇ ਪੈ ਕੇ ਹਟਿਆ, ਹਜੇ ਉਹੀ ਕੰਧਾਂ ਨਹੀਂ ਸੁੱਕੀਆਂ ਕੱਲ੍ਹ ਵਾਲੇ ਮੀਂਹ ਦੀਆਂ, ਅਤੇ ਅੱਜ ਫੇਰ ਭਰਾਊ ਹੋਇਆ ਪਿਆ। ਅਤੇ ਪਤਾ ਨਹੀਂ ਕੀ ਹੈ ਨਾ, ਕਈ ਥਾਵਾਂ 'ਤੇ ਤਾਂ ਬਹੁਤ ਬੁਰਾ ਹਾਲ ਹੋਇਆ ਪਿਆ, ਜਿੱਧਰ ਪਹਾੜ ਹੈ ਹਿਮਾਚਲ ਪ੍ਰਦੇਸ਼ ਬੰਨੀ, ਅਤੇ ਉੱਧਰੋਂ ਨਿਊਜ਼ ਦੇ ਵਿੱਚ ਸੁਣਿਆ ਵੈਸ਼ਨੋ ਮਾਤਾ ਮੰਦਰ ਬੰਨੀ, ਉੱਧਰ ਵੀ ਰਸਤੇ ਬੰਦ ਹੋ ਗਏ, ਹੇਮਕੁੰਟ ਸਾਹਿਬ ਬਹੁਤ ਬੁਰਾ ਹਾਲ ਹੋਇਆ ਪਿਆ। ਅਤੇ ਜਿਹੜੇ ਵੀ ਵੀਰ ਭੈਣ ਸੋਚਦੇ ਆ ਹੈ ਨਾ ਵੀ ਕੋਈ ਮਾਤਾ ਦੇ ਜਾਣ ਨੂੰ ਜਾਂ ਕੋਈ ਹੈ ਨਾ ਕੋਈ ਵੀ ਤੀਰਥ ਯਾਤਰਾ ਕਰਨ ਨੂੰ, ਅਤੇ ਉਹ ਹੈ ਨਾ ਵੀ ਨਾ ਜਾਣ ਪਲੀਜ਼ ਹੈ ਨਾ, ਵੀ ਆਪਦਾ ਹੈ ਨਾ ਜਦੋਂ ਮੀਂਹ ਹਟ ਹੁਟ ਗਿਆ ਅਤੇ ਧੁੱਪਾਂ ਲੱਗਣ ਲੱਗ ਗਏ ਉਦੋਂ ਜਾ ਵੜਨ, ਅਤੇ ਹਜੇ ਨਾ ਆਪਦੀ ਹੈ ਨਾ ਜਾਣ ਦੀ ਉਹ ਕਰਨ, ਅਤੇ ਮੁੜ ਕੇ ਤਿਆਰੀ ਮੁੜ ਕੇ ਆਏ ਹੈ ਨਾ ਪਤਾ ਨਹੀਂ ਹੁੰਦਾ, ਕਿਉਂਕਿ ਨਿਊਜ਼ ਦੇ ਵਿੱਚ ਦੇਖਦੇ ਹਾਂ ਅਤੇ ਹੋਰ ਹੀ ਲੱਗਦਾ ਸੁਣ ਕੇ ਵੀ ਆਹ ਹਾਦਸਾ ਹੋ ਗਿਆ, ਆਹ ਹੋ ਗਿਆ, ਅਤੇ ਬੁਰਾ ਹਾਲ ਹੋਇਆ ਪਿਆ ਲੋਕਾਂ ਦਾ। ਅਤੇ ਤਾਂ ਕਰਕੇ ਬਸ ਜਿਹੜੇ ਵੀ ਜਾਣਾ ਚਾਹੁੰਦੇ ਆ ਵੀ ਆਪਣਾ ਪਲੈਨ ਬਣਾ ਰਹੇ ਆ, ਉਹ ਨਾ ਜਾਣ, ਅਤੇ ਬਹੁਤ ਬੁਰਾ ਹਾਲ ਹੋਇਆ ਪਿਆ। ਅਤੇ ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ। ਅਤੇ ਕਿਉਂਕਿ ਸਾਉਣ ਦੇ ਮਹੀਨੇ ਵਿੱਚ ਚਾਲੇ ਹੁੰਦਾ ਹੈ ਨਾ, ਚਾਲਾ ਹੁੰਦਾ ਮਾਤਾ ਦਾ, ਅਤੇ ਤਾਂ ਕਰਕੇ ਲੋਕ ਬਹੁਤ ਜਾਂਦੇ ਆ ਹੈ ਨਾ ਉੱਥੇ। ਅਤੇ ਬਾਕੀ ਜਦੋਂ ਪਰਮਾਤਮਾ ਨੇ ਲਿਖੀ ਆ ਹੈ ਨਾ, ਉਦੋਂ ਹੀ ਹੋਣੀ ਹੈ ਜਿਹੜੀ ਵੀ ਗੱਲ ਹੋਣੀ ਆ। ਅਤੇ ਪਰ ਆਪਾਂ ਨੂੰ ਹੈ ਨਾ ਜਿਹੜਾ ਡਰ ਹੈ, ਡਰ ਦੇ ਸਾਹਮਣੇ ਤਾਂ ਫਿਰ ਬੰਦਾ ਹਾਰ ਹੀ ਜਾਂਦਾ, ਫਿਰ ਐਂ ਹੁੰਦਾ ਵੀ ਨਾ ਜਾਈਏ, ਜ਼ਰੂਰੀ ਜਾਣਾ, ਪਰ ਜਿੱਥੇ ਪਰਮਾਤਮਾ ਨੇ ਲੈ ਕੇ ਜਾਣਾ ਉੱਥੇ ਖਿੱਚ ਕੇ ਪਰਮਾਤਮਾ ਲਈ ਜਾਂਦਾ ਹੁੰਦਾ। ਅਤੇ ਐਂ ਤਾਂ ਹੁਣ ਲੋਕ ਜਾਈ ਵੀ ਜਾਂਦੇ ਆ ਜੀ ਹੈ ਨਾ, ਹੁਣ ਕਿਹੜਾ ਘਰੇ ਬੈਠਿਆ ਜਾਂਦਾ, ਜਿੱਥੇ ਵੀ ਆਪਾਂ ਕੰਮ ਧੰਦੇ ਜਾਣਾ ਜਾਂ ਕਿਤੇ ਵੀ ਜਾਣਾ। ਅਤੇ ਬਾਕੀ ਆਪ ਨੂੰ ਹੁੰਦਾ ਵੀ ਨਿਊਜ਼ ਦੇਖ ਕੇ ਡਰ ਜਿਹਾ ਲੱਗਦਾ ਹੈ ਨਾ ਮੁੜ ਕੇ, ਅਤੇ ਬਸ ਇਹੀ ਆ ਹੈ ਨਾ। ਅਤੇ ਬਸ ਹੁਣ ਅਸੀਂ ਚਾਹ ਪਾਣੀ ਪੀਵਾਂਗੇ। ਅਤੇ ਸੁਨੇਹਾ ਹੁਣ ਤਾਂ ਠੀਕ ਆ, ਰਾਤ ਦਵਾਈ ਲਿਆਈ ਸੀ ਅਤੇ ਮੈਡੀਕਲ ਤੋਂ ਲਿਆਈ ਸੀ, ਦੁਕਾਨ ਬੰਦ ਸੀ ਡਾਕਟਰ ਦੀ, ਅਤੇ ਫਿਰ ਮੈਡੀਕਲ ਤੋਂ ਮੰਗਵਾ ਸੀ ਮੈਂ ਤਿੰਨ ਚਾਰ ਖੁਰਾਕਾਂ। ਰਾਤ ਪਹਿਲਾਂ ਸ਼ਾਮ ਨੂੰ ਛੇ ਵਜੇ ਲੈ ਲਈ ਸੀ, ਫਿਰ ਇਹਨੇ ਲੈ ਲਈ ਸੀ ਦਸ ਵਜੇ, ਸਾਢੇ ਦਸ। ਅਤੇ ਮੈਂ ਕਿਹਾ ਚੱਲ ਵੀ ਹੈ ਨਾ ਆਰਾਮ ਆ ਜਾਊਗਾ। ਅਤੇ ਇਹਨੂੰ ਮੈਂ ਕਿਹਾ ਸੀ ਵਰਤ ਰਹਿਣ ਦੇ ਰੱਖਣ ਨੂੰ ਵੀ ਤੂੰ ਬਿਮਾਰ ਆ, ਇਹ ਕਹਿੰਦੀ ਮੈਂ ਰੱਖਣਾ। ਮੈਂ ਕਿਹਾ ਚੱਲ ਫਿਰ ਠੀਕ ਆ, ਰੱਖ ਲੈਂਦੇ ਹਾਂ। ਫਿਰ ਅਸੀਂ ਵਰਤ ਸੁਬਾਹ ਜਲਦੀ ਜਾ ਵੜੇ ਸੀ, ਪੌਣੇ ਕੁ ਛੇ ਜਾ ਵੜੇ ਸੀ ਮੰਦਰ, ਵਧੀਆ ਸਾਡੀ ਪੂਜਾ ਹੋਈ। ਅਤੇ ਕਿਉਂਕਿ ਭੀੜ ਹੋ ਜਾਂਦੀ ਬਾਅਦ ਦੇ ਵਿੱਚ, ਫਿਰ ਪੂਜਾ ਇੰਨੀ ਹੁੰਦੀ ਨਹੀਂ ਚੰਗੀ ਤਰ੍ਹਾਂ, ਅਤੇ ਫਿਰ ਕਾਹਲੀ ਕਾਹਲੀ 'ਚ ਕਰਨੀ ਪੈਂਦੀ ਹੈ। ਅਤੇ ਚੰਗੀ ਤਰ੍ਹਾਂ ਬਹੁਤ ਵਧੀਆ ਪੂਜਾ ਹੋਈ, ਮਨ ਨੂੰ ਸ਼ਾਂਤੀ ਮਿਲੀ। ਅਤੇ ਬਸ ਹੁਣ ਅਸੀਂ ਚਾਹ ਪਾਣੀ ਪੀਂਦੇ। ਦੇਖੋ ਜੀ ਮੀਂਹ ਸ਼ੁਰੂ ਹੋ ਗਿਆ, ਹੁਣ ਮੀਂਹ ਪੈਣਾ ਸ਼ੁਰੂ ਹੋ ਗਿਆ, ਹੁਣ ਬੁਰਾ ਹਾਲ ਹੋਇਆ ਪਿਆ ਇੰਨਾ। ਸਾਡੇ ਤਾਂ ਬਾਹਰ ਦੇ ਵਿੱਚ ਨਾ ਇੰਨਾ ਪਾਣੀ ਸੀ ਨਾ, ਬਹੁਤ ਪਾਣੀ ਹੋਇਆ ਪਿਆ ਸੀ ਅਤੇ ਗੋਡਿਆਂ ਗੋਡਿਆਂ ਤੱਕ ਪਾਣੀ ਸੀ, ਇੰਨਾ ਸੀ ਦੇਖੋ ਜੀ। ਅਤੇ ਫਿਰ ਜਿਹੜੇ ਸ਼ਹਿਰਾਂ ਦੇ ਵਿੱਚ ਉੱਥੇ ਦਾ ਕੀ ਹਾਲ ਹੋਊਗਾ। ਅਤੇ ਲੁਧਿਆਣਾ, ਜਗਰਾਉਂ ਨਿਊਜ਼ ਦੇ ਵਿੱਚ ਦੇਖਿਆ ਕੱਲ੍ਹ ਪਾਈ ਹੋਈਆਂ ਸੀ ਕਈਆਂ ਦੀ ਵੀਡੀਓ, ਬਹੁਤ ਬੁਰਾ ਹਾਲ ਹੋਇਆ ਪਿਆ। ਚਲੋ ਜੀ ਠੀਕ ਆ, ਆਪਾਂ ਬਾਅਦ 'ਚ ਮਿਲਦੇ ਹਾਂ। ਅਤੇ ਇੱਥੇ ਫਿਰ ਮੈਂ ਲੱਗ ਗਈ ਸੀ ਜੀ ਪਾਰਥਿਵ ਸ਼ਿਵਲਿੰਗ ਬਣਾਉਣ। ਅਤੇ ਮੈਂ ਮਿੱਟੀ ਲੈ ਆਈ ਸੀ ਥਾਲੀ ਦੇ ਵਿੱਚ, ਕਾਲੀ ਮਿੱਟੀ ਆਪਣੇ ਹੈਗੀ ਆ, ਅਤੇ ਉੱਥੇ ਮੈਂ ਲੈ ਲਈ ਸੀ ਥੋੜ੍ਹੀ ਜਿਹੀ। ਅਤੇ ਬਸ ਫਿਰ ਮੈਂ ਨਾ ਪਰਾਤ ਆਪਣੀ ਨਵੀਂ ਕੱਢੀ ਸੀ ਪੇਟੀ 'ਚੋਂ, ਮੈਂ ਕਿਹਾ ਵੀ ਨਵੇਂ ਭਾਂਡੇ ਦੇ ਵਿੱਚ ਹੀ ਬਣਾਉਂਗੀ ਮੈਂ। ਅਤੇ ਹੁਣ ਤਾਂ ਮੇਰੇ ਕੋਲ ਥਾਲ ਵੀ ਆਉਣ ਲੱਗ ਪਏ ਸੀ, ਮੈਂ ਕਿਹਾ ਵੀ ਪਰਾਤ 'ਚ ਚੱਲ ਖੁੱਲ੍ਹਾ ਡੁੱਲ੍ਹਾ ਬਣ ਜੂਗਾ। ਅਤੇ ਬਸ ਫਿਰ ਹੈ ਨਾ ਜਦੋਂ ਪੂਜਾ ਕਰਾਂਗੇ ਫਿਰ ਆਪਾਂ ਖੁੱਲ੍ਹੀ ਡੁੱਲੀ ਪਰਾਤ ਦੇ ਵਿੱਚ ਵਧੀਆ ਪੂਜਾ ਹੋ ਜਾਊਗੀ, ਜਿਹੜਾ ਕੁਛ ਵੀ ਆਪਾਂ ਚੜਾਉਣਾ ਪਾਰਥਿਵ ਸ਼ਿਵਲਿੰਗ ਦੇ ਉੱਪਰ, ਤਾਂ ਕਰਕੇ। ਅਤੇ ਬਸ ਫਿਰ ਮੈਂ ਰੂੰ ਲੈ ਲਈ ਸੀ, ਕੱਚਾ ਦੁੱਧ ਲਿਆਈ ਸੀ, ਥੋੜ੍ਹਾ ਜਿਹਾ ਚੰਦਨ ਲਿਆਈ ਸੀ ਅਤੇ ਜਲ ਲੈ ਆਈ ਸੀ। ਬਸ ਇਹਨੂੰ ਮੈਂ ਮਿਕਸ ਕਰ ਦੂੰਗੀ ਸਾਰੇ ਨੂੰ ਥੋੜ੍ਹਾ ਥੋੜ੍ਹਾ ਪਾ ਕੇ। ਅਤੇ ਬਸ ਇਹਨੂੰ ਮਿਕਸ ਕਰਕੇ ਅਤੇ ਫਿਰ ਆਪਾਂ ਇਹਦਾ ਪਾਰਥਿਵ ਸ਼ਿਵਲਿੰਗ ਬਣਾਵਾਂਗੇ। ਅਤੇ ਪਹਿਲਾਂ ਬੇਲ ਪੱਤਰ ਰੱਖਾਂਗੇ ਆਪਾਂ ਪਰਾਤ ਦੇ ਵਿੱਚ, ਜਿਹੜੇ ਭਾਂਡੇ ਦੇ ਵਿੱਚ ਤੁਸੀਂ ਬਣਾਉਣਾ ਪਾਰਥਿਵ ਸ਼ਿਵਲਿੰਗ, ਉੱਥੇ ਪਹਿਲਾਂ ਹੈ ਨਾ ਬੇਲ ਪੱਤਰ ਜ਼ਰੂਰ ਰੱਖਿਓ, ਥੱਲੇ ਰੱਖ ਕੇ ਫਿਰ ਬਣਾਉਣਾ ਸ਼ੁਰੂ ਕਰਿਓ। ਅਤੇ ਬਸ ਫਿਰ ਮੈਂ ਇਹਨੂੰ ਹੈ ਨਾ ਉਹ ਕਰਕੇ ਗੁਲਾਈ ਦੇ ਵਿੱਚ ਹੈ ਨਾ ਚਪਟਾ ਕਰਕੇ ਅਤੇ ਫਿਰ ਪਹਿਲਾਂ ਰੱਖ ਦੂੰਗੀ ਇਹਨੂੰ ਮਿੱਟੀ ਨੂੰ ਹੈ ਨਾ ਗੋਲ ਕਰਕੇ ਚੰਗੀ ਤਰ੍ਹਾਂ। ਅਤੇ ਮੈਂ ਵੀ ਪਹਿਲੀ ਵਾਰੀ ਬਣਾਉਣ ਲੱਗੀ ਸੀ, ਮੈਨੂੰ ਐਂ ਨਹੀਂ ਪਤਾ ਸੀ ਵੀ ਬਣੂਗਾ ਕਿ ਨਾ। ਮੈਂ ਕਿਹਾ ਚੱਲ, ਮੈਂ ਕਿਹਾ ਕੋਈ ਨਾ ਵੀ ਬਣ ਜੂਗਾ ਆਪੇ, ਦੇਖ ਲੈਂਦੇ ਹਾਂ। ਅਤੇ ਬਸ ਫਿਰ ਮੈਂ ਗੋਲ ਚਪਟਾ ਕਰਕੇ ਇਹਨੂੰ ਅਤੇ ਇਹਨੂੰ ਰੱਖ ਕੇ ਪਰਾਤ ਦੇ ਵਿੱਚ ਗੋ ਗੋਲਾਈ ਦੇ ਵਿੱਚ ਚੰਗੀ ਤਰ੍ਹਾਂ ਆਪਾਂ ਸ਼ੇਪ ਬਣਾ ਦਾਂਗੇ ਇਹਦੀ। ਅਤੇ ਸ਼ੇਪ ਬਣਾ ਕੇ ਅਤੇ ਫਿਰ ਮੈਂ ਹੈ ਨਾ ਹੋਰ ਮਿੱਟੀ ਲੈ ਕੇ ਅਤੇ ਫਿਰ ਇਹਦੇ ਉੱਪਰ ਹੈ ਨਾ ਬਣਾਉਂਗੀ ਚੰਗੀ ਤਰ੍ਹਾਂ ਕਿਨਾਰੀਆਂ, ਜਿਹੜੀ ਆਪਣੇ ਹਸਤ ਕਮਲ ਹੁੰਦਾ ਸਾਰਾ ਹੈ ਨਾ ਉਹਦਾ ਸ਼ਿਵਲਿੰਗ ਦਾ, ਅਤੇ ਉਹ ਬਣਾਉਂਗੀ। ਅਤੇ ਬਸ ਫਿਰ ਮੈਂ ਗੋਲਾਈ ਦੇ ਵਿੱਚ ਲੈ ਕੇ ਐਂ ਇੱਦਾਂ ਕਰਕੇ ਅਤੇ ਐਂ ਬਣਾ ਲੂੰਗੀ ਹੈ ਨਾ।
ਅਤੇ ਬਸ ਕਿਉਂਕਿ ਪਹਿਲੀ ਵਾਰ ਤਾਂ ਹੈ ਨਾ ਆਪਾਂ ਨੂੰ ਪਤਾ ਵੀ ਨਹੀਂ ਹੁੰਦਾ ਕਿਵੇਂ ਬਣੂਗਾ, ਕਿੱਦਾਂ ਦਾ ਬਣੂਗਾ, ਕਿਉਂਕਿ ਆਪਾਂ ਬਣਾਉਂਦੇ ਰਹੀਏ ਫਿਰ ਤਾਂ ਪਤਾ ਲੱਗ ਜਾਂਦਾ। ਅਤੇ ਪਰ ਮੈਂ ਕਿਹਾ ਚੱਲ ਕੋਈ ਨਾ ਵੀ ਬਣਾ ਕੇ ਦੇਖਦੇ ਹਾਂ, ਅਤੇ ਬਣ ਗਿਆ ਸੀ ਮੇਰੇ ਤੋਂ ਪਹਿਲੀ ਵਾਰ 'ਚ ਹੀ, ਐਂ ਕੋਈ ਗਲਤੀ ਗੁਲਤੀ ਤਾਂ ਹੋਈ ਨਹੀਂ। ਅਤੇ ਮਾੜਾ ਮੋਟਾ ਹੈ ਨਾ ਹੋ ਹੀ ਜਾਂਦਾ ਕੋਈ ਹੈ ਨਾ ਸ਼ੇਪ ਦੇ ਵਿੱਚ ਗਲਤੀ ਹੋ ਹੀ ਜਾਂਦੀ ਹੈ, ਕੋਈ ਕਿਤੋਂ ਹੈ ਨਾ ਟੇਢਾ ਹੋ ਜਾਏ ਜਾਂ ਕਿਤੋਂ ਸਿੱਧਾ, ਅਤੇ ਐਂ ਤਾਂ ਚੱਲ ਮਾੜਾ ਮੋਟਾ ਚੱਲ ਜਾਂਦਾ, ਕਿਉਂਕਿ ਭਗਵਾਨ ਨੂੰ ਵੀ ਪਤਾ ਆਪਾਂ ਪਹਿਲੀ ਵਾਰ ਜਿਹੜਾ ਵੀ ਕੰਮ ਕਰਦੇ ਉਹ 'ਚ ਮਾੜੀ ਮੋਟੀ ਗਲਤੀ ਤਾਂ ਹੁੰਦੀ ਆ। ਅਤੇ ਬਾਕੀ ਨਹੀਂ ਊਂ ਹੈ ਨਾ ਕੋਈ ਵੀ ਗਲਤੀ ਨਹੀਂ ਹੋਈ ਸੀ, ਮੈਂ ਸ਼ੇਪ ਵਧੀਆ ਬਣਾ ਲਈ ਸੀ। ਪਹਿਲਾਂ ਤਾਂ ਵੀ ਸਹੀ ਜਿਹਾ ਨਹੀਂ ਬਣਿਆ, ਫਿਰ ਮੈਂ ਹੌਲੀ ਹੌਲੀ ਬਸ ਉਹਨੂੰ ਹੈ ਨਾ ਪਾਣੀ ਲਾ ਲਾ ਕੇ ਥੋੜ੍ਹਾ ਥੋੜ੍ਹਾ ਹੈ ਨਾ ਅਤੇ ਮੈਂ ਸ਼ੇਪ ਦੇ ਵਿੱਚ ਲੈ ਆਈ ਸੀ। ਅਤੇ ਬਸ ਇਹਨੂੰ ਮੈਂ ਹੈ ਨਾ ਗੁਲਾਈ ਦੇਈ ਜਾਂਦੀ ਹਾਂ ਅਤੇ ਥੱਲੋਂ ਹੈ ਨਾ ਤਿਰਕੋਨਾ ਜਿਹਾ ਕਰੀ ਜਾਂਦੀ ਹਾਂ। ਜਲਾਧਾਰੀ ਹੁੰਦੀ, ਤੁਹਾਨੂੰ ਪਤਾ ਹੀ ਹੈ ਜਿਵੇਂ ਸ਼ਿਵਲਿੰਗ ਦੀ ਹੁੰਦੀ ਹੈ, ਅਤੇ ਉਹ ਵੀ ਬਸ ਫਿਰ ਮੈਂ ਇਹਨੂੰ ਸ਼ੇਪ ਦੇ ਦੂੰਗੀ ਚੰਗੀ ਤਰ੍ਹਾਂ। ਅਤੇ ਬਸ ਫਿਰ ਮੈਂ ਇਹਨੂੰ ਹੈ ਨਾ ਜਲਾਧਾਰੀ ਬਣਾ ਕੇ ਇਹਦੇ ਉੱਤੇ ਸ਼ਿਵਲਿੰਗ ਆਪਾਂ ਸਥਾਪਿਤ ਕਰ ਦਾਂਗੇ। ਦੇਖੋ ਜੀ, ਐਂ ਬਸ ਮੈਂ ਬਣਾ ਲਿਆ ਸੀ ਹੈ ਨਾ, ਅਤੇ ਗੋਲਾਈ ਦੇ ਵਿੱਚ ਇਹਨੂੰ ਗੋਲ ਕਰ ਦੂੰਗੀ ਚੰਗੀ ਤਰ੍ਹਾਂ। ਅਤੇ ਬਸ ਚੰਗੀ ਤਰ੍ਹਾਂ ਬਣਾ ਕੇ ਅਤੇ ਫਿਰ ਆਪਾਂ ਹੈ ਨਾ ਮੈਂ ਸ਼ੇਸ਼ਨਾਗ ਵੀ ਬਣਾਉਂਗੀ। ਪਹਿਲਾਂ ਮੈਂ ਕਿਹਾ ਸੀ ਵੀ ਨਹੀਂ ਬਣਾਉਂਦੀ, ਫਿਰ ਮੈਂ ਕਿਹਾ ਨਹੀਂ ਮੈਂ ਬਣਾਉਂਗੀ ਵੀ ਜਿਹੋ ਜਿਹਾ ਬਣਿਆ ਹੈ ਨਾ। ਅਤੇ ਬਸ ਇਹਨੂੰ ਮੈਂ ਗੋਲਾਈ ਦੇਈ ਜਾਂਦੀ ਸੀ ਇੱਕੋ ਹੀ, ਅਤੇ ਇਹਨੂੰ ਗੋਲਾਈ ਦੇ ਕੇ ਅਤੇ ਚੰਗੀ ਤਰ੍ਹਾਂ ਮੈਂ ਕਿਹਾ ਵੀ ਹੁਣ ਵੀ ਆਹ ਮਿੱਟੀ ਹੈਗੀ ਸੀ ਮੇਰੇ ਕੋਲ, ਕਿਉਂਕਿ ਮੈਂ ਕਿਹਾ ਜੇ ਥੋੜ੍ਹਾ ਮੋਟਾ ਹੈ ਨਾ ਆਪਾਂ ਨੂੰ ਮਾੜਾ ਜਿਹਾ ਨਹੀਂ ਸਹੀ ਲੱਗਿਆ ਤਾਂ ਆਪਾਂ ਇਹਨੂੰ ਹੋਰ ਮਿੱਟੀ ਲਾ ਕੇ ਸਹੀ ਸੈੱਟ ਕਰ ਦਾਂਗੇ। ਅਤੇ ਬਸ ਫਿਰ ਮੈਂ ਇਹਨੂੰ ਚੰਗੀ ਤਰ੍ਹਾਂ ਸ਼ੇਪ ਦੇਈ ਜਾਂਦੀ ਸੀ ਹੈ ਨਾ ਗੋਲਾਈ 'ਚ, ਅਤੇ ਗੋਲਾਈ 'ਚ ਸ਼ੇਪ ਦੇ ਕੇ ਅਤੇ ਫਿਰ ਆਪਾਂ ਸ਼ੇਸ਼ਨਾਗ ਬਣਾਵਾਂਗੇ ਹੁਣ ਉੱਪਰ। ਅਤੇ ਬਸ ਹੁਣ ਮੈਂ ਸ਼ੇਸ਼ਨਾਗ ਬਣਾਈ ਜਾਂਦੀ ਸੀ ਅਤੇ ਮੈਂ ਇਹਨੂੰ ਹੈ ਨਾ ਬਣਾ ਕੇ ਅਤੇ ਬਸ ਸੈੱਟ ਜਿਹਾ ਕਰੀ ਜਾਂਦੀ ਸੀ। ਮੈਂ ਕਿਹਾ ਕਿਵੇਂ ਸੈੱਟ ਆਊਗਾ, ਅਤੇ ਸ਼ੇਪ ਦਿੰਦੀ ਸੀ ਮੈਂ ਇਹਨੂੰ ਹੈ ਨਾ। ਸ਼ੇਸ਼ਨਾਗ 'ਤੇ ਜਿਹੜਾ ਮੂੰਹ ਹੁੰਦਾ, ਪੰਜ ਮੂੰਹਾਂ ਵਾਲਾ ਹੁੰਦਾ ਸ਼ੇਸ਼ਨਾਗ ਉੱਪਰ, ਅਤੇ ਉਹ ਮੈਂ ਬਣਾਉਂਦੀ ਸੀ। ਮੈਂ ਕਿਹਾ ਵੀ ਚੰਗੀ ਤਰ੍ਹਾਂ ਬਣਾ ਕੇ ਅਤੇ ਫਿਰ ਇਹਨੂੰ ਨਾ ਸ਼ੇਪ ਦੇ ਕੇ ਅਤੇ ਫਿਰ ਹੈ ਨਾ ਮੈਂ ਉਹ ਕਰ ਦੂੰਗੀ ਸੈੱਟ ਕਰਕੇ, ਅਤੇ ਫਿਰ ਮੇਰਾ ਤਿਆਰ ਹੋ ਜਾਊਗਾ ਪਾਰਥਿਵ ਸ਼ਿਵਲਿੰਗ। ਅਤੇ ਜਿਹੜੇ ਕਥਾ ਸੁਣਦੇ ਉਹਨਾਂ ਨੂੰ ਤਾਂ ਪਤਾ ਹੀ ਹੋਊਗਾ ਵੀ ਅੱਜ ਹੈ ਨਾ ਪਾਰਥਿਵ ਸ਼ਿਵਲਿੰਗ ਦੀ ਪੂਜਾ ਕਰਨੀ ਹੈ ਸ਼ਾਮ ਨੂੰ ਆਪਾਂ ਸੱਤ ਤੋਂ ਅੱਠ ਬਾਬਾ ਕਰਾਊਗਾ ਔਨਲਾਈਨ ਸ਼ਿਵਲਿੰਗ ਦੀ ਪੂਜਾ। ਅਤੇ ਯੂਟਿਊਬ ਤੋਂ ਸਰਚ ਕਰ ਸਕਦੇ ਹੋ ਜਾਂ ਫਿਰ ਆਸਥਾ ਚੈਨਲ ਦੇ ਉੱਪਰ ਦੇਖ ਸਕਦੇ ਹੋ ਤੁਸੀਂ ਜਾ ਕੇ, ਅਤੇ ਘੰਟਾ ਕਰਾਊਗਾ। ਅਤੇ ਮੈਂ ਤਾਂ ਮੈਂ ਵੀ ਪਹਿਲੀ ਵਾਰ ਪੂਜਾ ਕਰਨ ਲੱਗੀ ਹਾਂ ਅਤੇ ਮੇਰੀ ਮੰਮੀ ਨੇ ਤਾਂ ਪਿਛਲੇ ਵਾਰ ਵੀ ਕੀਤੀ ਸੀ ਅਤੇ ਉਹ ਕਹਿੰਦੀ ਸੀ ਵੀ ਤੂੰ ਵੀ ਕਰੀ। ਪਿਛਲੇ ਵਾਰ ਉਹ ਤਾਂ ਮੈਨੂੰ ਕਿਹਾ ਸੀ, ਪਰ ਮੈਂ ਹੈ ਨਾ ਅਣਗਹਿਲੀ ਜਿਹੀ ਕਰਤੀ, ਮੈਂ ਕਿਹਾ ਨਹੀਂ ਵੀ ਮੇਰਾ ਜੀਅ ਜਿਹਾ ਨਹੀਂ ਕੀਤਾ ਅੰਦਰੋਂ, ਅਤੇ ਐਤਕੀ ਮੇਰਾ ਅੰਦਰੋਂ ਹੀ ਮਨ ਕੀਤਾ ਕਰਨ ਨੂੰ ਵੀ ਮੈਂ ਕਰਨੀ ਹੈ, ਅਤੇ ਫਿਰ ਮੈਂ ਤਾਂ ਹੀ ਸਮਾਨ ਲਿਆਂਦਾ ਪਿਆ ਹੋਇਆ। ਮੇਰਾ ਨਾ ਸ਼ਿਵਲਿੰਗ ਬਣ ਕੇ ਹੋ ਗਿਆ ਰੈਡੀ, ਅਤੇ ਤੁਸੀਂ ਵੀ ਦੇਖੋ ਜੀ ਕਿੰਨਾ ਵਧੀਆ ਬਣਿਆ, ਪਹਿਲੀ ਵਾਰ 'ਚ ਹੀ ਵਧੀਆ ਬਣ ਗਿਆ। ਅਤੇ ਬਸ ਫਿਰ ਮੈਂ ਇਹਨੂੰ ਹੈ ਨਾ ਚੰਗੀ ਤਰ੍ਹਾਂ ਕਰਕੇ ਅਤੇ ਇਹਦੇ ਮੈਂ ਨਾ ਸ਼ੇਸ਼ਨਾਗ ਦੇ ਉੱਪਰ ਉਹ ਲਾਉਂਗੀ ਨਿਸ਼ਾਨ, ਅਤੇ ਕਿਉਂਕਿ ਪੰਜ ਮੂੰਹ ਬਣਾਉਂਗੀ ਇਹਦੇ। ਅਤੇ ਬਸ ਫਿਰ ਮੈਂ ਇੱਥੋਂ ਮਿੱਟੀ ਹੈ ਨਾ ਜਿਹੜੀ ਆਸੇ ਪਾਸੇ ਸੀ ਉਹ ਸਾਰੀ ਚੱਕ ਦੂੰਗੀ। ਅਤੇ ਪਹਿਲਾਂ ਮੈਂ ਹੱਥ ਨਾਲ ਚੱਕਤੀ ਸੀ ਮਿੱਟੀ ਸਾਰੀ, ਫਿਰ ਨਾ ਮੈਂ ਗਿੱਲਾ ਕੱਪੜਾ ਕਰਕੇ ਸੁੱਚਾ ਅਤੇ ਉਹ ਮੈਂ ਚਾਰੇ ਪਾਸੇ ਮਾਰਤਾ ਸੀ ਪਰਾਂਤ ਦੇ ਵਿੱਚ। ਅਤੇ ਮੈਂ ਕਿਹਾ ਵੀ ਮਿੱਟੀ ਜਿਹੀ ਹੈ ਨਾ ਫਿਰ ਐਵੇਂ ਜਦੋਂ ਆਪਾਂ ਪੂਜਾ ਕਰਾਂਗੇ ਮਿੱਟੀ ਵਿੱਚ ਆਊਗੀ, ਤਾਂ ਕਰਕੇ ਮੈਂ ਚੰਗੀ ਤਰ੍ਹਾਂ ਪਰਾਤ ਨੂੰ ਕਲੀਨ ਕਰਤਾ ਸੀ ਬਾਅਦ 'ਚ। ਪਹਿਲਾਂ ਮੈਂ ਆਪਦਾ ਚੰਗੀ ਤਰ੍ਹਾਂ ਬਣਾ ਲੂੰਗੀ, ਇਹਨੂੰ ਸੈੱਟ ਕਰ ਦੂੰਗੀ ਅਤੇ ਫਿਰ ਮੈਂ ਆਪਦਾ ਬਸ ਹੈ ਨਾ ਪਰਾਤ ਸਾਫ਼ ਕਰ ਦੂੰਗੀ। ਅਤੇ ਫਿਰ ਮੈਂ ਆ ਗਈ ਸੀ ਰਸੋਈ ਦੇ ਵਿੱਚ ਇੱਥੇ, ਅਤੇ ਰਸੋਈ ਦੇ ਵਿੱਚ ਆ ਕੇ ਫਿਰ ਮੈਂ ਭਾਂਡੇ ਸਾਫ਼ ਕੀਤੇ। ਭਾਂਡੇ ਬਹੁਤ ਹੋਏ ਪਏ ਸੀ, ਇੱਕ ਮੀਂਹ ਪਈ ਜਾਂਦਾ ਸੀ, ਮੀਂਹ ਕੱਲ੍ਹ ਵੀ ਬਹੁਤ ਆਇਆ ਅਤੇ ਅੱਜ ਵੀ ਬਹੁਤ ਆਇਆ। ਅਤੇ ਬਸ ਫਿਰ ਮੈਂ ਆਪਦਾ ਹੈ ਨਾ ਪਹਿਲਾਂ ਬਣਾ ਕੇ ਅਤੇ ਬਸ ਇੱਥੇ ਫਿਰ ਮੈਂ ਭਾਂਡੇ ਸਾਫ਼ ਕਰ ਦੂੰਗੀ ਸਾਰੇ ਚੰਗੀ ਤਰ੍ਹਾਂ ਮਾਂਜ ਕੇ, ਕਲੀਨ ਹੋ ਜਾਣਗੇ ਅਤੇ ਫਿਰ ਮੈਂ ਆਪਦਾ ਹੈ ਨਾ ਭਾਂਡੇ ਧੋ ਦੂੰਗੀ। ਅਤੇ ਮੀਂਹ ਬਹੁਤ ਹੀ ਜ਼ਿਆਦਾ ਆਈ ਜਾਂਦਾ ਸੀ। ਅਤੇ ਬਸ ਫਿਰ ਮੈਂ ਨਾ ਇੱਥੇ ਵੀਡੀਓ the and ਕਰੂੰਗੀ। ਅਤੇ ਤੁਹਾਨੂੰ ਅੱਜ ਦਾ ਬਲੌਗ ਕਿਹੋ ਜਿਹਾ ਲੱਗਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਅਤੇ ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆਏ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਅਤੇ ਕਮੈਂਟ ਕਰਿਓ ਅਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਅਤੇ ਮਿਲ।